ਜਿਵੇਂ ਉਹਨਾਂ ਨੇ ਕੇਸ ਦਾੜਾ ਰੱਖਿਆ ਹੋਇਆ ਦਿਖਾਇਆ ਗਿਆ ਨਾ, ਉਹ ਚੀਜ਼ਾਂ ਦਿਖਾਈਆਂ ਗਈਆਂ, ਪੁਰਾਤਨ ਸਮਾਂ ਦਿਖਾਇਆ ਗਿਆ, ਉਹ ਚੀਜ਼ਾਂ ਨੂੰ ਅਸੀਂ ਬਹੁਤ ਵਧੀਆ ਮੰਨਦੇ ਵੀ ਹਾਂ, ਬਹੁਤ ਵਧੀਆ ਫਿਲਮ ਬਣੀ ਹੋਈ ਹੈ ਜੀ। ਉਹਨੇ ਵੀ ਇੱਕ ਔਰਤ ਨੇ ਕਿਰਪਾਨ ਉਠਾਈ ਹੈ ਵੀ ਜੇ ਮਰਦ ਨਹੀਂ ਹੈ ਤਾਂ ਆਪਾਂ ਹੀ ਮਰਦ ਬਣ ਜਾਓ, ਹਨਾ। ਕੁੜੀਆਂ ਨੂੰ ਉਹ ਵਧੀਆ ਦਿਖਾਇਆ ਗਿਆ ਵੀ ਸ਼ਸਤਰਧਾਰੀ ਹੋ।
ਵੱਧ ਤੇ ਵੱਧ ਹੁਣ ਜੀਕਣਾ ਉਹਦੀਆਂ ਫਿਲਮਾਂ ਆ ਰਹੀਆਂ, ਅਗਲਾ ਕੀ ਪਤਾ ਦਾੜਾ ਪ੍ਰਕਾਸ਼ ਕਰ ਲਵੇ ਅੱਗੇ ਨੂੰ।
ਦਰ ਤੇ ਆਏ ਨੂੰ ਦੇਗ ਪੱਕੀ, ਚੜ੍ਹ ਕੇ ਆਏ ਨੂੰ ਤੇਗ ਪੱਕੀ। ਅਸੀਂ ਤੇਗ ਰੱਖਦੇ ਹਾਂ ਆਪਣੇ ਕੋਲ, ਇਹ ਕਿਸੇ ਨੂੰ ਡਰਾਉਣ ਲਈ ਨਹੀਂ, ਕਿਸੇ ਨੂੰ ਡਰਾਉਣ ਲਈ ਨਹੀਂ। ਇੱਕ ਮਹਾਰਾਜ ਨੇ ਸਾਨੂੰ ਸ਼ਸਤਰ ਬਖਸ਼ਿਆ ਹੈ ਆਪਣੀ ਰੱਖਿਆ ਲਈ ਜਾਂ ਫਿਰ ਜੋ ਗਰੀਬ ਮਜ਼ਲੂਮ ਹੈ, ਜਿਨ੍ਹਾਂ ਤੇ ਅੱਤਿਆਚਾਰ ਹੁੰਦਾ ਹੈ, ਉਹਨਾਂ ਦੀ ਰਾਖੀ ਲਈ।
ਮੈਨੂੰ ਮਾਣ ਮਹਿਸੂਸ ਹੋ ਰਿਹਾ ਖੁਦ ਨੂੰ, ਮੈਂ ਖੁਦ ਹੀ ਭਾਵੁਕ ਹੋ ਗਿਆ ਸੀ, ਅੱਖਾਂ 'ਚੋਂ ਹੰਝੂ ਮੇਰੇ ਆਉਣ ਲੱਗ ਗਏ ਸੀਗੇ ਫਿਲਮ ਦੇਖਦੇ ਹੋਏ।
ਗਿੱਪੀ ਭਾਜੀ ਨੇ ਰਸਤਾ ਸ਼ੁਰੂ ਕਰ ਦਿੱਤਾ ਹੈ ਵੀ ਗੁਰਸਿੱਖੀ ਦੇ ਵਿੱਚ ਰਹਿੰਦੇ ਹੋਏ ਵੀ ਆਪਾਂ ਕਾਫੀ ਵਧੀਆ ਆਪਣੀ ਮੰਜ਼ਿਲ ਤੇ ਜਾ ਸਕਦੇ ਹਾਂ।
ਬਹੁਤ ਵਧੀਆ ਜੀ, ਚੜ੍ਹਦੀ ਕਲਾ ਹੈ ਜੀ। Akaal movie ਦੇਖ ਕੇ ਜੋਸ਼ ਜਾਗਦਾ ਹੈ ਜੀ ਵੀ ਪਹਿਲਾਂ ਕਿਵੇਂ ਸਿੰਘ ਰਹਿੰਦੇ ਸੀ ਨਾ, ਕਿਵੇਂ ਜੰਗ ਯੁੱਧ ਕਰਦੇ ਆ ਨਾ, ਜਿਹੜਾ ਉਹਦੇ ਵਿੱਚ ਜੰਗ ਦੇ ਸੀਨ ਦਿਖਾਏ ਗਏ ਨਾ, ਉਹਦੇ ਨਾਲ ਆਪਣੇ ਵੀ ਡੋਲੇ ਫੜਕਣ ਲੱਗ ਜਾਂਦੇ ਆ। ਅਸੀਂ ਤਾਂ ਚਲੋ ਸ਼ਸਤਰ ਰੱਖਦੇ ਆ ਨਾ, ਤੇ ਹੋਰਾਂ ਨੂੰ ਵੀ ਮੈਸੇਜ ਆਊਗਾ ਵੀ ਜੰਗੀ ਯੋਧੇ ਬਣੋ, ਵੀ ਕੇਸ ਦਾੜੇ ਰੱਖੋ ਹਨਾ। ਸਿੰਘ ਕਿਵੇਂ ਦੇ, ਜਿਵੇਂ ਉਹਨਾਂ ਨੇ ਕੇਸ ਦਾੜਾ ਰੱਖਿਆ ਹੋਇਆ ਦਿਖਾਇਆ ਗਿਆ ਨਾ, ਉਹ ਚੀਜ਼ਾਂ ਦਿਖਾਈਆਂ ਗਈਆਂ, ਪੁਰਾਤਨ ਸਮਾਂ ਦਿਖਾਇਆ ਗਿਆ, ਉਹ ਚੀਜ਼ਾਂ ਨੂੰ ਅਸੀਂ ਬਹੁਤ ਵਧੀਆ ਮੰਨਦੇ ਵੀ ਹਾਂ, ਬਹੁਤ ਵਧੀਆ ਫਿਲਮ ਬਣੀ ਹੋਈ ਹੈ ਜੀ।
ਫਿਲਮ 'ਚ ਇੱਕ ਔਰਤ ਦੇ ਕਿਰਦਾਰ ਨੂੰ ਵੀ ਬਹੁਤ ਤਾਕਤਵਰ ਦਿਖਾਇਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਵਿੱਚ ਮਾਈ ਭਾਗੋ ਦਾ ਕਿਰਦਾਰ ਦਿਖਾਇਆ ਗਿਆ ਵੀ ਹਨਾ, ਕਿਵੇਂ ਜੰਗੀਆਂ ਔਰਤਾਂ ਵੀ ਜੰਗੀਆਂ ਹੋ ਸਕਦੀਆਂ, ਇਕੱਲੇ ਮਰਦ ਨਹੀਂ ਤੇ ਔਰਤਾਂ ਵੀ ਜੰਗੀਆਂ ਹੋ ਸਕਦੀਆਂ। ਉਹਦੇ ਵਿੱਚ ਦਿਖਾਇਆ ਗਿਆ ਵੀ ਔਰਤਾਂ ਕਿਵੇਂ ਲੜਦੀਆਂ ਨੇ ਹਨਾ, ਜਿਵੇਂ ਉਹਨਾਂ ਦਾ ਘਰ ਵਾਲਾ ਨਹੀਂ ਹੁੰਦਾ ਘਰੇ ਹਨਾ, ਤੇ ਆਪਾਂ ਸੈਲਫ ਡਿਫੈਂਸ ਵਾਸਤੇ ਕੀ ਕਰ ਸਕਦੇ ਹਨਾ। ਉਹਨੇ ਵੀ ਇੱਕ ਔਰਤ ਨੇ ਕਿਰਪਾਨ ਉਠਾਈ ਹੈ ਵੀ ਜੇ ਮਰਦ ਨਹੀਂ ਹੈ ਤਾਂ ਆਪਾਂ ਹੀ ਮਰਦ ਬਣ ਜਾਓ ਹਨਾ। ਕੁੜੀਆਂ ਨੂੰ ਉਹ ਵਧੀਆ ਦਿਖਾਇਆ ਗਿਆ ਵੀ ਸ਼ਸਤਰਧਾਰੀ ਹੋ, ਉਹਦੇ ਵਿੱਚ ਕੁੜੀਆਂ ਦਾ ਆਹ ਰੋਲ ਦਿਖਾਇਆ ਗਿਆ ਜੀ ਔਰਤ ਦਾ ਜੀ।
ਜਿਵੇਂ ਚਾਰ ਸਾਹਿਬਜ਼ਾਦੇ ਆਈ, ਫਿਰ ਉਸ ਤੋਂ ਬਾਅਦ ਮਸਤਾਨੇ ਆਈ ਤੇ ਹੁਣ Akaal ਆਈ, ਤੁਹਾਨੂੰ ਕੀ ਲੱਗਦਾ ਵੀ ਪੰਜਾਬੀ ਸਿਨੇਮਾ ਦਾ ਲੋਕਾਂ ਦਾ ਦੇਖਣ ਦਾ ਨਜ਼ਰੀਆ ਹੁਣ ਬਦਲੇਗਾ ਇਸ ਫਿਲਮ ਤੋਂ ਬਾਅਦ?
ਬਦਲਣਾ ਚਾਹੀਦਾ ਹੈ ਜੀ, ਜਿਹੜੇ ਰੁਤਬੇ ਨਾਲ ਮੂਵੀਆਂ ਆ ਰਹੀਆਂ ਨੇ ਤਾਂ ਬਦਲਣਾ ਚਾਹੀਦਾ ਜੀ। ਅਸੀਂ ਤਾਂ ਆਪ ਕਹਿ ਰਹੇ ਹਾਂ ਵੀ ਇੱਦਾਂ ਦੀਆਂ ਜੰਗੀਆਂ ਮੂਵੀਆਂ ਦੇਖ ਆਉਣ ਹਨਾ। ਮੂਵੀਆਂ ਦੇ ਕਾਰਨ ਹੀ ਅੱਜ ਕੱਲ੍ਹ ਤੁਹਾਨੂੰ ਪਤਾ ਸੋਸ਼ਲ ਮੀਡੀਆ ਦਾ ਜ਼ਿਆਦਾ ਜ਼ਮਾਨਾ ਜੀ। ਸੋਸ਼ਲ ਮੀਡੀਆ ਨੂੰ ਦੇਖ ਕੇ ਕਈ ਬੱਚਿਆਂ ਨੂੰ ਪਤਾ ਹੀ ਨਹੀਂ ਹੈ ਵੀ ਕਿੱਦਾਂ ਕਿੱਦਾਂ ਨਹੀਂ ਹਨਾ, ਕੀ ਸੀ ਪਿਛਲਾ। ਹੁਣ ਦੇਖ ਕੇ ਫਿਲਮਾਂ ਨੂੰ ਪ੍ਰਭਾਵਿਤ ਹੁੰਦੇ ਕਈ ਸਿੱਖ ਨੌਜਵਾਨ ਹਨਾ, ਜਿਹੜੇ ਉਲਟ ਨੇ ਸਿੱਖ ਦੇ ਨਾ ਵੀ ਉਹ ਵੀ ਜੁੜਦੇ ਨੇ, ਹੋਰ ਕੌਮਾਂ ਦੇ ਸਾਡੇ ਨਾਲ ਜੁੜਦੇ ਨੇ, ਉਹਨਾਂ ਨੂੰ ਵੀ ਪ੍ਰੇਰਨਾ ਮਿਲਦੀ ਵੀ ਅਸੀਂ ਵੀ ਸਿੱਖ ਬਣੀਏ, ਵੀ ਸਿੱਖ ਐਦਾਂ ਦੇ ਵਿੱਚ ਹੁੰਦੇ ਸੀ। ਉਹਦੇ ਵਿੱਚ ਵੀ ਦਿਖਾਇਆ ਗਿਆ ਹੈ ਫਿਲਮਾਂ ਦੇ ਵਿੱਚ ਵੀ ਖਾਲਸਾ ਰੂਪ ਕੀ ਹੈ, ਖਾਲਸਾ ਐਦਾਂ ਦਾ ਹੁੰਦਾ ਏ, ਜੰਗਲਾਂ ਦੇ ਵਿੱਚ ਜਿਹੜਾ ਖਾਲਸਾ ਰਹਿੰਦਾ ਕਿੱਦਾਂ ਦਾ, ਪਿੰਡਾਂ ਦੇ ਵਿੱਚ ਜਿਹੜਾ ਖਾਲਸਾ ਰਹਿੰਦਾ ਕਿੱਦਾਂ ਦਾ ਏ। ਖਾਲਸਾ ਕਿਸੇ ਤੇ ਜ਼ੁਲਮ ਨਹੀਂ ਕਰਦਾ ਜੀ, ਨਾ ਜ਼ੁਲਮ ਸਹਿੰਦਾ ਏ ਜੀ।
ਵਧੀਆ ਮੂਵੀ ਹੈ ਜੀ, ਠੀਕ ਹੈ ਜੀ, ਸ਼ਸਤਰ ਵਿੱਦਿਆ ਨਾਲੇ ਜੋੜਦੀ ਹੈ ਜੀ। ਹੋਰ ਤਾਂ ਆਪਾਂ ਕੀ ਕਹਿਣਾ ਚਾਹਾਂਗੇ ਜੀ, ਕਿਉਂਕਿ ਦੇਖੋ ਵੱਧ ਤੇ ਵੱਧ ਹੁਣ ਜੀਕਣਾ ਉਹਦੀਆਂ ਫਿਲਮਾਂ ਆ ਰਹੀਆਂ, ਅਗਲਾ ਕੀ ਪਤਾ ਦਾੜਾ ਪ੍ਰਕਾਸ਼ ਕਰ ਲਵੇ ਅੱਗੇ ਨੂੰ, ਹੋ ਸਕਦਾ ਜੀ।
ਚਾਰ ਸਾਹਿਬਜ਼ਾਦੇ ਆਈ ਤੀ, ਮਸਤਾਨੇ ਆਈ ਸੀ, ਉਹ ਤੋਂ ਬਾਅਦ Akaal ਆਈ ਹੈ ਹੁਣ।
ਹਾਂਜੀ।
ਤੁਹਾਨੂੰ ਕੀ ਲੱਗਦਾ ਵੀ ਲੋਕਾਂ ਦਾ ਪੰਜਾਬੀ ਸਿਨੇਮਾ ਦਾ ਨਜ਼ਰੀਆ ਹੁਣ ਬਦਲੂਗਾ ਦੇਖਣ ਦਾ?
ਹਾਂਜੀ, ਬਦਲੂਗਾ ਜੀ, ਪੱਕਾ ਬਦਲੂਗਾ, ਕਿਉਂਕਿ ਜੀ ਹੁਣ ਅੱਗੇ ਨੂੰ ਵੀ ਇੱਕ ਮਸਤਾਨੇ ਆਈ ਸੀਗੀ ਜਿਹੜੀ, ਹੁਣ ਇਹੀ ਆਪਣਾ ਕਿਆ ਨਾਮ ਹੈ ਇਹਨਾਂ ਦਾ, ਤਰਸੇਮ ਜੱਸੜ ਹੈ ਜੀ ਜਿਹੜਾ, ਉਹਨਾਂ ਨੇ ਦਾੜਾ ਪ੍ਰਕਾਸ਼ ਕਰ ਲਿਆ ਜੀ ਹੁਣ। ਪਹਿਲਾਂ ਉਹਨਾਂ ਦੇ ਦਾੜਾ ਨਹੀਂ ਸੀ ਹੈਗਾ। ਉਹ ਜਿਹੜੀ ਹੁਣ ਇਹ ਫਿਲਮ ਹੈ, ਮਸਤਾਨੇ ਫਿਲਮ ਆਈ ਸੀ, ਉਹਦੇ ਵਿੱਚ ਦਾੜਾ ਨਹੀਂ ਸੀ ਹੈ ਉਹਨਾਂ ਦਾ। ਹੁਣ ਜਿਹੜੀ ਕਾਮਾਗਾਟਾ ਫਿਲਮ ਆ ਰਹੀ ਜੀ, ਇਹਦੇ ਵਿੱਚ ਉਹਨਾਂ ਦਾ ਦਾੜਾ ਪ੍ਰਕਾਸ਼ ਹੋ ਰਿਹਾ। ਕੀ ਪਤਾ ਜੀ ਅੱਗੇ ਨੂੰ ਗਿੱਪੀ ਗਰੇਵਾਲ ਵੀ ਆਪਣਾ ਦਾੜਾ ਪ੍ਰਕਾਸ਼ ਕਰ ਲਵੇ ਜੀ, ਕੋਈ ਅੱਗੇ ਧਾਰਮਿਕ ਫਿਲਮ ਕੱਢੇ। ਅਤੇ ਵੱਧ ਦੇ ਵੱਧ ਜੀ ਸ਼ਸਤਰ ਵਿੱਦਿਆ ਨਾਲ ਜੋੜਿਆ ਜਾਂਦਾ ਜੀ। ਇਹ ਫਿਲਮ ਦੇਖਣ ਆਓ ਜੀ, ਬਸ ਇਹੀ ਬੇਨਤੀ ਕਰਨਾ ਚਾਹਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਫਿਲਮ ਬਾਰੇ ਜਿਸ ਤਰ੍ਹਾਂ ਸੁਣਿਆ ਗਿਆ ਸੀਗਾ ਵੀ ਇਹ ਫਿਲਮ ਦੇਖਣ ਵਾਲੀ ਨਹੀਂ ਹੈ, ਕੋਈ ਇਹਨੂੰ ਦੇਖੇ ਨਾ ਨਾ ਵੀ ਗਲਤ ਹੈ ਫਿਲਮ, ਇਸ ਇੱਦਾਂ ਦਾ ਕੁਛ ਨਹੀਂ ਹੈ। ਸਭ ਕੁਝ ਫਿਲਮ ਵਿੱਚ ਵਧੀਆ ਦਿਖਾਇਆ ਗਿਆ ਔਰ ਮੈਂ ਚਾਹੁੰਦੀ ਹਾਂ ਕਿ ਉਹ ਆਪਣੀ ਜਿਹੜੀ ਜਨਰੇਸ਼ਨ ਚੱਲ ਇਸ ਟਾਈਮ ਹੈਗੀ ਆ, ਉਹ ਸਾਰੀ ਨੂੰ ਇਹ ਫਿਲਮ ਦੇਖਣੀ ਚਾਹੀਦੀ ਆ। ਇਸ ਨਾਲ ਯੂਥ 'ਤੇ ਬਹੁਤ ਚੰਗਾ ਪ੍ਰਭਾਵ ਪਵੇਗਾ ਅਤੇ ਬਾਕੀ ਫਿਲਮ ਵਿੱਚ ਕੁਝ ਗਲਤ ਨਹੀਂ ਸੀ, ਫਿਲਮ ਬਹੁਤ ਵਧੀਆ ਸੀ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ ਇਹ।
ਇੱਕ ਔਰਤ ਦੇ ਕਿਰਦਾਰ ਨੂੰ ਫਿਲਮ 'ਚ ਬਹੁਤ ਤਾਕਤਵਰ ਦਿਖਾਇਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂ, ਜਿਸ ਤਰ੍ਹਾਂ ਦੱਸਿਆ ਜਾਂਦਾ ਹੈ ਕਿ ਬੀਬੀਆਂ ਕਮਜ਼ੋਰ ਹੁੰਦੀਆਂ ਆ, ਉਹ ਹਰੇਕ ਚੀਜ਼ ਪਿੱਛੇ ਪਿੱਛੇ ਰੱਖਿਆ ਜਾਂਦਾ, ਇਸ ਫਿਲਮ ਵਿੱਚ ਦਿਖਾਇਆ ਗਿਆ ਕਿ ਬੀਬੀ ਵੀ ਮਰਦ ਦੇ ਬਰਾਬਰ ਮੋਢੇ ਨਾਲ ਮੋਢਾ ਜੋੜ ਕੇ ਖੜ੍ਹ ਸਕਦੀ ਹੈ, ਜੰਗੇ ਮੈਦਾਨ ਵਿੱਚ ਵੀ ਉਹ ਲੜ ਸਕਦੀ ਹੈਗੀ ਆ। ਬਾਕੀ ਫਿਲਮ ਦੇ ਨਾਲ ਦੇਖਣ ਦੇ ਨਾਲ ਹੀ ਪਤਾ ਲੱਗੂਗਾ ਸਾਰਿਆਂ ਨੂੰ ਵੀ ਕਿੱਦਾਂ ਦੀ ਆ। ਵੱਧ ਤੋਂ ਵੱਧ ਵੇਖਣ ਪਹੁੰਚੇ, ਆਪਾਂ ਤਾਂ ਇਹੀ ਕਹਿੰਦੇ ਆ ਜੀ।
ਮੈਂ ਤਾਂ ਕਹਿ ਰਿਹਾ ਜੀ ਠੀਕ ਹੈ, ਚੜ੍ਹਦੀ ਕਲਾ ਜੀ, ਜੰਗੀ ਮੂਵੀ ਹੈ, ਦੇਖੋ ਜ਼ਰੂਰ, ਪਰਿਵਾਰ ਨਾਲ ਆਓ, ਬੱਚਿਆਂ ਨਾਲ ਆਓ, ਬੱਚਿਆਂ ਨੂੰ ਦਿਖਾਓ ਵੀ ਆਪਣੇ ਛੋਟੇ ਛੋਟੇ ਭਜੰਗੀਆਂ ਨੂੰ ਦਿਖਾਓ ਵੀ ਪਹਿਲਾਂ ਉਸ ਸਮੇਂ ਵਿੱਚ ਸਿੰਘ ਕਿੱਦਾਂ ਲੜਦੇ ਸੀ, ਉਹਨਾਂ ਦੇ ਭਜੰਗੀ ਕਿੱਕਣ ਲੜਦੇ ਸੀ, ਉਹ ਚੀਜ਼ ਦਿਖਾਓ।
ਬਹੁਤ ਹੀ ਵਧੀਆ ਮੂਵੀ ਹੈ ਜੀ, ਬਹੁਤ ਵਧੀਆ ਜੀ।
ਚੀਜ਼ ਦਿਖਾਈ ਹੈ, ਸਰੇਆਮ ਦਿਖਾਈ ਇਹਨਾਂ ਨੇ ਵੀ ਅੱਜ ਕੱਲ੍ਹ ਦੇ ਤੁਸੀਂ ਪੀੜ੍ਹੀ ਦੇਖ ਰਹੇ ਹੋ, ਨੌਜਵਾਨ ਪੀੜ੍ਹੀ ਜਿਨ੍ਹਾਂ ਦੀ ਉਮਰ 18 ਸਾਲ ਤੋਂ ਘੱਟ ਆ, ਉਹ ਟੀਕੇ ਲਾ ਰਹੀ ਹੈ, ਨਸ਼ਿਆਂ ਦੇ ਚਿੱਟਾ ਚੱਲ ਰਿਹਾ ਹੈ, ਸਰੇਆਮ ਚੱਲ ਰਿਹਾ ਹੈ। ਪਰ ਇਹ ਇੱਕ ਜੰਗੀ ਮੂਵੀ ਆਈ ਹੈ, ਮੈਂ ਤਾਂ ਕਹਿੰਦਾ ਇਹ ਦਿਖਾਓ, ਪਤਾ ਤਾਂ ਲੱਗਿਆ ਵੀ ਹਾਂ ਕਿੱਕਣ ਲੜਦੇ, ਬੱਚੇ ਦੇ ਅੰਦਰ ਜੋਸ਼ ਪਏ, ਕਾਸ਼ ਅਸੀਂ ਵੀ ਇਹ ਚੀਜ਼ ਕਰੀਏ। ਪੂਰਾ ਜੰਗੀ ਤਾਂ ਬਣੀ ਹੈ ਨਾ, ਦੇਖਣ ਤਾਂ ਆਏ ਆ। ਇਹ ਚੀਜ਼ ਚਾਹੁੰਦੇ ਆ ਵੀ ਬੱਚੇ ਇੱਧਰ ਨੂੰ ਹੋ ਜਾਵੇ, ਵੀ ਨਸ਼ੇ ਵਾਲੇ ਵੱਲ ਨਾ ਜਾਵੇ, ਇੱਧਰ ਦੀ ਲਾਈਨ ਸਿੱਖੀ ਦੀ ਲਾਈਨ ਆਵੇ, ਸਿੱਖ ਇਤਿਹਾਸ, ਹਾਂ ਤਿਆਰ ਬਰ ਤਿਆਰ ਹੋ ਜਾਵੇ, ਸਾਡੇ ਕੋਲ ਸ਼ਸਤਰ ਹੋਵੇ ਵੀ ਅਸੀਂ।
ਤਿਆਰ ਬਰ ਤਿਆਰ ਹੋਵੋ।
ਉਹਨਾਂ ਨੇ ਡਾਇਲੋਗ ਬੋਲਿਆ ਤਾਂ ਨਾ, ਦਰ ਤੇ ਆਏ ਨੂੰ ਦੇਗ ਪੱਕੀ, ਸਿਰ ਤੇ ਚੜੇ ਨੂੰ ਤੇਗ ਪੱਕੀ। ਹਰ ਬੱਚੇ ਦੀ ਜ਼ਬਾਨ 'ਤੇ ਲਫ਼ਜ਼ ਹੋਣਾ ਚਾਹੀਦਾ ਜੀ। ਇਹ ਚੀਜ਼ ਚਾਹੁੰਦੇ ਆ ਔਰ ਇਹ ਮੂਵੀ ਦੇਖ ਕੇ ਪਤਾ ਲੱਗਦਾ ਹੈ ਵੀ ਹਾਂ ਇਹ ਚੀਜ਼ ਮੂਵੀ ਦੇਖ ਕੇ ਹੋ ਜਾਊਗਾ।
ਅੰਦਰ ਜੋਸ਼ ਆਉਂਦਾ ਹੈ, ਆਪਣੇ ਅੰਦਰ ਜੋਸ਼ ਆਉਂਦਾ ਹੈ ਦੇਖ ਕੇ, ਹੈ ਨਾ।
ਹਾਂਜੀ, ਜੋਸ਼ ਆਉਂਦਾ ਹੈ ਵੀ ਹਾਂ ਲੜਨੇ ਖਾਤਰ ਇੰਨੀ ਵੀ ਠੀਕ ਹੈ, ਲੜਨਾ ਚਾਹੁੰਦਾ ਵੀ ਹਾਂ ਜੰਗ ਪਰ।
ਤਿਆਰ ਬਰ ਤਿਆਰ ਹੋ ਆਪਾਂ ਸਾਰੇ ਤਿਆਰ ਬਰ ਤਿਆਰ ਹੋ ਕੇ ਕੱਲ੍ਹ ਨੂੰ ਕੋਈ ਮੋਰਚਾ ਆਵੇ, ਆਪਾਂ ਸਾਂਭਣੇ ਜੋਗੇ ਹੋਈਏ, ਤਾਂ ਆਪਾਂ ਕੱਲ੍ਹ ਨੂੰ ਆਪਣਾ ਇੱਜ਼ਤ ਆਪਣਾ ਸਾਂਭਣੀ, ਸਾਰਾ ਕੁਝ ਆਪਾਂ ਨੇ ਦੇਖਣਾ, ਹੈ ਨਾ।
ਹਾਂਜੀ,
ਤਾਂ ਆਪਾਂ ਤਿਆਰ ਬਰ ਤਿਆਰ ਹੋ ਕੇ।
ਜੋ ਵੀ ਕਿਵੇਂ ਧੀਆਂ ਭੈਣ ਦੀ ਇੱਜ਼ਤ ਬਚਾਉਂਦੇ ਤੇ ਸਿੰਘ ਹਨਾ, ਵੀ ਅੱਜ ਕੱਲ੍ਹ ਦੇਖੋ ਕਿੰਨੇ ਰੇਪ ਹੋ ਰਹੇ ਆ, ਕਿਆ ਹੋਇਆ ਕੀ ਹੈ, ਕੁਝ ਤੇ ਨਹੀਂ ਬਣਿਆ ਉਹਨਾਂ ਦਾ, ਕੋਈ ਸਜ਼ਾ ਨਹੀਂ ਮਿਲੀ ਉਹਨਾਂ ਨੂੰ। ਫਿਰ ਇਹਦੇ ਉਹਨੇ ਜਾਂ ਸਰਕਾਰ ਨੇ ਕੋਈ ਲਾਇਆ ਵੀ ਹਾਂ ਉਹਨਾਂ 'ਤੇ ਪਾਬੰਦੀ ਇੱਦਾਂ ਕੁਝ ਕਰੋ, ਨਹੀਂ। ਪਰ ਉਸ ਟਾਈਮ ਸਿੰਘ ਕਿਸੇ ਦੀ ਧੀ, ਮੁਗਲੇ ਜਦ ਆਉਂਦੇ ਤੇ ਧੀਆਂ ਭੈਣਾਂ ਚੁੱਕ ਲੈ ਜਾਂਦੇ ਤੇ ਲੜਦੇ ਤਾਂ ਸਿੰਘ ਤੇ ਨਾ ਅੱਗੇ ਹੋ ਕੇ ਜੰਗ 'ਚ ਜਾਂਦੇ ਤੇ ਸਿੰਘ ਤੇ। ਉਹੀ ਸਮਾਂ ਹੁਣ ਦਿਖਾਇਆ ਵਾ ਵੀ ਹਾਂ ਠੀਕ ਆ, ਸਿੰਘ ਅੱਜ ਵੀ ਹੈ ਧਰਤੀ 'ਤੇ, ਇਹ ਅਕਾਲ ਪੁਰਖ ਦੀ ਫੌਜ ਆ, ਸਦਾ ਰਹਿਣੀ ਹੈ।
ਇੱਕ ਔਰਤ ਦੇ ਕਿਰਦਾਰ ਨੂੰ ਵੀ ਬਹੁਤ ਤਾਕਤਵਰ ਦਿਖਾਇਆ ਗਿਆ ਫਿਲਮ 'ਚ।
ਹਾਂਜੀ, ਉਹਦੇ ਵਿੱਚ ਇਹ ਵੀ ਦਿਖਾਇਆ ਜਿਵੇਂ ਅੱਜ ਕੱਲ੍ਹ ਔਰਤਾਂ ਜ਼ਿਆਦਾਤਰ ਤੇ ਗੱਲ ਉਹੀ ਘੁੰਮ ਘੁਮਾ ਕੇ ਔਰਤਾਂ 'ਤੇ ਹੀ ਆ ਗਈ ਵੀ ਹਾਂ ਰੇਪ ਹੋ ਰਿਹਾ, ਵੀ ਬਚਾਉਣ ਹਰ ਇੱਕ ਔਰਤ ਨੂੰ ਸੇਫਟੀ ਚਾਹੀਦੀ ਹੈ। ਉਹ ਆਪਾਂ ਸ਼ਸਤਰਾਂ ਨੂੰ ਤਾਂ ਫਿਰ ਲੜਨ ਨਾ ਪਾਉਂਦੀ, ਉਹ ਸ਼ਸਤਰ ਦੀ ਤਾਂ ਕਲਾ ਦਿਖਾਈ ਹੈ, ਤਿਆਰ ਬਰ ਤਿਆਰ ਤੇ ਵੀ ਇੱਦਾਂ ਹੀ ਤਾਂ ਲੜਦੀ ਦਿਖਾਈ ਉਹਦੇ ਵਿੱਚ। ਸਾਨੂੰ ਸ਼ਸਤਰ ਰੱਖਣੇ ਜ਼ਰੂਰੀ ਹੈ, ਮਹਾਰਾਜ ਕਹਿੰਦੇ ਵੀ ਸ਼ਸਤਰ ਰੱਖੋ ਜ਼ਰੂਰ, ਸ਼ਸਤਰਾਂ ਨਾਲ ਆਪਾਂ ਨੂੰ ਸਾਰਾ ਮਤਲਬ ਕਿ ਸੰਸਾਰ ਜਿੱਤਿਆ ਜਾ ਸਕਦਾ, ਇੱਦਾਂ ਨਹੀਂ।
ਜਜ਼ਬਾਤ ਤਾਂ ਬਹੁਤ ਹੈ, ਮੈਂ ਖੁਦ ਫਿਲਮ ਦੇਖ ਕੇ ਭਾਵੁਕ ਹੋ ਗਿਆ ਸੀ ਅਤੇ ਮੇਰੀ ਇਹ ਸਾਰਿਆਂ ਨੂੰ ਬੇਨਤੀ ਹੈ ਕਿ ਪਰਿਵਾਰ ਦੇ ਵਿੱਚ ਬੈਠ ਕੇ ਦੇਖਣ ਵਾਲੀ ਫਿਲਮ ਹੈ, ਕਨਸੈਪਟ ਦੇ ਇਤਿਹਾਸ 'ਤੇ ਬਣੀ ਹੋਈ ਫਿਲਮ ਹੈ, ਪੰਜਾਬੀ ਇਤਿਹਾਸ 'ਤੇ, ਅਤੇ ਸਾਰਿਆਂ ਨੂੰ ਬੇਨਤੀ ਜ਼ਰੂਰ ਦੇਖਣੀ ਚਾਹੀਦੀ ਹੈ। ਬੱਚਾ ਬੱਚਾ ਪ੍ਰੇਰਿਤ ਹੋਏਗਾ ਇਹਦੇ ਨਾਲ, ਨਸ਼ਿਆਂ ਤੋਂ ਉਹ ਬਾਹਰ ਨਿਕਲੇਗਾ, ਹੋਰ ਚੀਜ਼ਾਂ ਮਾੜੀਆਂ ਸੰਗਤ ਤੋਂ ਬਾਹਰ ਨਿਕਲੇਗਾ ਅਤੇ ਬੜੇ ਸ਼ਲਾਘਾਯੋਗ ਕੰਮ ਹੈ। ਮੈਂ ਕਹਿੰਦਾ ਕਿ ਪੰਜਾਬੀ ਇੰਡਸਟਰੀ ਵਿੱਚ ਇਸ ਤਰ੍ਹਾਂ ਦੀਆਂ ਫਿਲਮਾਂ ਹੋਰ ਵੀ ਬਣਨੀਆਂ ਚਾਹੀਦੀਆਂ ਅਤੇ ਮੈਂ ਤਾਂ ਖੁਦ ਇਹ ਫਿਲਮ ਦਾ ਹਿੱਸਾ ਹਾਂ, ਤਾਂ ਮੇਰਾ ਤੁਸੀਂ ਪੋਸਟਰ 'ਤੇ ਦੇਖ ਵੀ ਸਕਦੇ ਹੋ ਮੇਰੀ ਲੁੱਕ ਹਨ, ਮੈਨੂੰ ਮਾਣ ਮਹਿਸੂਸ ਹੋ ਰਿਹਾ ਖੁਦ ਨੂੰ। ਮੈਂ ਖੁਦ ਹੀ ਭਾਵੁਕ ਹੋ ਗਿਆ ਸੀ, ਅੱਖਾਂ 'ਚੋਂ ਹੰਝੂ ਮੇਰੇ ਆਉਣ ਲੱਗ ਗਏ ਸੀਗੇ ਫਿਲਮ ਦੇਖਦੇ ਹੋਏ ਅਤੇ ਮੈਨੂੰ ਬਹੁਤ ਸੋਹਣਾ ਲੱਗਿਆ। ਮੈਂ ਕਹਿੰਦਾ ਦਰਸ਼ਕ ਵੀ ਉਹਨਾਂ 'ਤੇ ਵੀ ਬਹੁਤ ਇਸ ਚੀਜ਼ ਦਾ ਅਸਰ ਪਏਗਾ, ਜੇ ਸਾਡੇ 'ਤੇ ਪੈ ਸਕਦਾ, ਅਸੀਂ ਭਾਵੁਕ ਹੋ ਸਕਦੇ, ਦਰਸ਼ਕ ਵੀ ਜ਼ਰੂਰ ਭਾਵੁਕ ਹੋ। ਪੁਰਾਣੇ ਸਮੇਂ 'ਤੇ ਬਣੀ ਫਿਲਮ ਹੈ, ਬਹੁਤ ਵਧੀਆ ਹੈ। ਇਹਦੇ ਵਿੱਚ ਦੇਖਿਆ ਜਾ ਸਕਦਾ ਕਿ ਤੁਸੀਂ ਇਹ ਬੁਰਾਈ 'ਤੇ ਅੱਛਾਈ ਦੀ ਜਿੱਤ ਹੈ ਅਤੇ 1.25 ਲੱਖ ਦੇ ਨਾਲ ਇੱਕ ਲੜਾ ਕਿੱਦਾਂ ਸਿੰਘ ਲੜੇ ਨੇ, 1.25 ਲੱਖ ਨਾਲ ਇੱਕ ਲੜਾਊ ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਗੱਲ ਹੈ, ਇਹ ਫਿਲਮ ਦੇ ਵਿੱਚ ਕਿਵੇਂ ਸਿੰਘਾਂ ਨੇ ਸੱਚ ਕਰਕੇ ਦਿਖਾਈ ਹੈ। ਇਹ ਪੂਰੀ ਜਜ਼ਬੇ ਨੂੰ ਭਰਦੀ ਹੋਈ, ਜੋਸ਼ ਭਰਦੀ ਹੋਈ ਫਿਲਮ ਹੈ। ਸਾਰਿਆਂ ਨੂੰ ਬੇਨਤੀ ਹੈ, ਦੇਸਾਂ ਵਿਦੇਸਾਂ ਵਿੱਚ ਵਸਦੇ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਜ਼ਰੂਰ ਫਿਲਮ ਦੇਖੋ। ਮੀਡੀਆ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਗਿੱਪੀ ਭਾਜੀ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ ਜੀ, ਕਿ ਉਹਨਾਂ ਨੇ ਕੰਮ ਦਿੱਤਾ ਫਿਲਮ ਦੇ ਵਿੱਚ, ਜਿੰਨਾ ਵੀ ਕੰਮ ਦਿੱਤਾ ਉਹਨਾਂ ਲਈ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ। ਮੀਡੀਆ ਦਾ ਬਹੁਤ ਬਹੁਤ ਧੰਨਵਾਦੀ ਹਾਂ, ਪੰਜਾਬੀ ਸਪੋਕਸਮੈਨ ਦਾ ਧੰਨਵਾਦੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਜ਼ਬਾਤ ਤੁਸੀਂ ਹੁਣ ਮੇਰੀ ਬੇਟੀ ਨਾਲ ਗੱਲ ਕਰਕੇ ਹਟੇ ਆ। ਬੱਚਿਆਂ ਤੋਂ ਮੈਂ ਇਹਨਾਂ ਨੂੰ ਤਾਂ ਲੈ ਕੇ ਆਇਆ ਵੀ ਸਾਡੇ ਬੱਚਿਆਂ ਨੂੰ ਪਤਾ ਲੱਗੇ ਵੀ ਸਾਡਾ ਸਿੱਖ ਇਤਿਹਾਸ ਕਿੰਨਾ ਵੱਡਾ ਹੈ ਅਤੇ ਉਸ ਤੋਂ ਕੀ ਪ੍ਰੇਰਣਾ ਮਿਲਦੀ ਹੈ। ਅਸੀਂ ਤਾਂ ਖੁਦ ਇਸ ਫਿਲਮ ਦੇ ਵਿੱਚ ਕੰਮ ਕੀਤਾ ਹੈ। ਕਈ ਮੇਰੇ ਵੀਰ ਇਤਰਾਜ਼ ਕਰਦੇ ਨੇ ਇਸ ਫਿਲਮ ਦਾ, ਮੈਂ ਤਾਂ ਉਹਨਾਂ ਨੂੰ ਆਪਣੇ ਪੇਜ ਤੋਂ ਵੀ ਬੇਨਤੀ ਕੀਤੀ ਸੀ ਅਤੇ ਆਪ ਜੀ ਦੇ ਮੀਡੀਆ ਦੇ ਜ਼ਰੀਏ ਵੀ ਬੇਨਤੀ ਕਰਦਾ ਵੀ ਇੱਕ ਵਾਰ ਫਿਲਮ ਦੇਖੋ, ਜੇ ਕੋਈ ਤੁਹਾਨੂੰ ਇਤਰਾਜ਼ ਜੋ ਕੋਈ ਗੱਲ ਲੱਗਦੀ ਹੈ ਇਸ ਫਿਲਮ ਦੇ ਵਿੱਚ ਤਾਂ ਉਹ ਬੈਠ ਕੇ ਆਪਾਂ ਕਰਦੇ ਹਾਂ ਗੱਲ, ਅਸੀਂ ਵੀ ਵਿਰੋਧ ਕਰਾਂਗੇ। ਪਰ ਤੁਸੀਂ, ਮੈਂ ਤੁਹਾਨੂੰ ਇਹ ਸਵਾਲ ਕਰਦਾ ਇਹ ਵੀ ਤੁਸੀਂ ਸ਼ਾਇਦ ਦੇਖੀ ਜਾਂ ਨਹੀਂ ਦੇਖੀ, ਦੇਖੀ ਫਿਲਮ, ਤੁਹਾਨੂੰ ਕੋਈ ਲੱਗੀ ਇੱਦਾਂ ਦੀ ਇਤਰਾਜ਼ਯੋਗ ਗੱਲ? ਫਿਰ ਅਸੀਂ ਕਿੱਦਾਂ ਕਹਿ ਸਕਦੇ ਹਾਂ ਨਾ। ਮੈਂ ਉਹਨਾਂ ਨੂੰ ਵੀ ਇਹੋ ਬੇਨਤੀ ਕਰਦਾ ਵੀ ਇਸ ਫਿਲਮ ਦੇ ਵਿੱਚ ਦੇਖੋ, ਜੇ ਕੋਈ ਇਤਰਾਜ਼ਯੋਗ ਗੱਲ ਹੈਗੀ ਆ ਤਾਂ ਉਸ ਨੂੰ ਆਪਾਂ ਬੈਠ ਕੇ ਕਰਦੇ ਹਾਂ, ਅਸੀਂ ਵੀ ਵਿਰੋਧ ਕਰਾਂਗੇ। ਜੇ ਗੁਰਸਿੱਖੀ ਦੇ ਉਲਟ ਹੈ ਅਸੀਂ ਵੀ ਵਿਰੋਧ ਕਰਾਂਗੇ, ਪਰ ਇਸ ਦੇ ਵਿੱਚ ਕੋਈ ਇੱਦਾਂ ਦਾ ਨਹੀਂ ਹੈ। ਇਹ ਤਾਂ ਸਗੋਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਤਿਹਾਸ ਬਾਰੇ ਪਤਾ ਲੱਗਦਾ ਹੈ, ਸਿੱਖੀ ਵੱਲ ਜਾਂਦੇ ਨੇ। ਕਈ ਮੇਰੇ ਨੌਜਵਾਨ ਵੀਰਾਂ ਨੂੰ ਜਾਂ ਭੈਣਾਂ ਨੂੰ ਇਹ ਹੁੰਦਾ ਵਹਿਮ ਹੁੰਦਾ ਆ ਵੀ ਜੇਕਰ ਅਸੀਂ ਆਹ ਗੁਰਸਿੱਖੀ ਸਰੂਪ 'ਚ ਰਹੇ ਨਾ, ਅਸੀਂ ਅੱਗੇ ਨਹੀਂ ਵੱਧ ਸਕਦੇ, ਹੁੰਦਾ ਨਾ, ਤਾਂ ਇਸੇ ਕਰਕੇ ਤੋਂ ਵਾਲ ਕਟਾ ਦਿੰਦੇ ਆ ਜਾਂ ਕੇਸ ਬਣਾ ਦਿੰਦੇ ਨੇ, ਮਾਡਲਿੰਗ ਵਿੱਚ ਜਾਂਦੇ ਨੇ। ਪਰ ਇਸ ਫਿਲਮ ਤੋਂ ਇਹ ਪਤਾ ਲੱਗਦਾ ਵੀ ਆਪਾਂ ਗੁਰਸਿੱਖੀ ਸਰੂਪ ਦੇ ਵਿੱਚ ਹੋਣ ਦੇ ਬਾਵਜੂਦ ਵੀ ਆਪਾਂ ਕਾਫੀ ਅੱਗੇ ਜਾ ਸਕਦੇ ਹਾਂ, ਸਾਨੂੰ ਰਸਤਾ ਚਾਹੀਦਾ। ਗਿੱਪੀ ਭਾਜੀ ਨੇ ਰਸਤਾ ਸ਼ੁਰੂ ਕਰ ਦਿੱਤਾ ਹੈ, ਗਿੱਪੀ ਭਾਜੀ ਨੇ ਰਸਤਾ ਸ਼ੁਰੂ ਕਰ ਦਿੱਤਾ ਹੈ ਵੀ ਗੁਰਸਿੱਖੀ ਦੇ ਵਿੱਚ ਰਹਿੰਦੇ ਹੋਏ ਵੀ ਆਪਾਂ ਕਾਫੀ ਵਧੀਆ ਆਪਣੀ ਮੰਜ਼ਿਲ ਤੇ ਜਾ ਸਕਦੇ ਹਾਂ ਜੀ।
ਪਹਿਲਾਂ ਚਾਰ ਸਾਹਿਬਜ਼ਾਦੇ ਆਈ ਸੀ, ਫਿਰ ਮਸਤਾਨੇ ਆਈ, ਤੁਹਾਨੂੰ ਹੁਣ Akaal ਆਈ ਹੈ। ਤੁਹਾਨੂੰ ਕੀ ਲੱਗਦਾ ਵੀ ਪੰਜਾਬੀ ਸਿਨੇਮਾ ਦਾ ਲੋਕਾਂ ਦਾ ਦੇਖਣ ਦਾ ਨਜ਼ਰੀਆ ਹੁਣ ਬਦਲੇਗਾ ਇਸ ਫਿਲਮ ਤੋਂ ਬਾਅਦ?
ਬਿਲਕੁਲ ਜੀ, ਬਿਲਕੁਲ ਬਦਲੇਗਾ। ਦੇਖੋ, ਮਸਤਾਨੇ ਦੇਖੀ ਤੁਸੀਂ ਹੈ, ਚਾਰ ਸਾਹਿਬਜ਼ਾਦੇ ਦੇਖੀ ਹੈ ਨਾ, ਫਿਰ ਉਸ ਤੋਂ ਬਾਅਦ ਇਹ Akaal ਮੂਵੀ ਵੀ ਵੇਖੀ ਤੁਸੀਂ। Akaal ਮੂਵੀ ਦੇ ਵਿੱਚ ਬਿਲਕੁਲ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਸੀ ਨਾ, 1.25 ਲੱਖ ਸੇ ਏਕ ਲੜਾਊਂ ਤਵੇ ਗੋਬਿੰਦ ਸਿੰਘ ਨਾਮ ਕਹਾਊਂ, ਇਸ ਦੇ ਵਿੱਚ ਵੀ ਉਸ ਗੱਲ ਦਾ ਜ਼ਿਕਰ ਕੀਤਾ ਗਿਆ, ਉਸ ਵਰਡ ਦਾ ਜੋ ਗੁਰਮੁਖ ਗੁਰੂ ਦੇ ਮਹਾਰਾਜ ਦੇ ਮੁਖ ਤੋਂ ਨਿਕਲੇ ਹੋਏ ਵਚਨ ਨੇ, ਉਹ ਇਸ ਫਿਲਮ ਦੇ ਵਿੱਚ ਵੀ ਦਿਖਾਇਆ ਗਿਆ ਹੈ ਵੀ ਇੱਕ ਸਿੰਘ 1.25 ਲੱਖ ਦੇ ਨਾਲ ਕਿੱਦਾਂ ਟੱਕਰਾ ਕਰਦਾ ਹੈ, ਹੈ ਨਾ। ਇੱਕ ਇਸ ਦੇ ਵਿੱਚ ਵਰਡ ਬੋਲਿਆ ਜਾਂਦਾ ਹੈ, ਦਰ ਤੇ ਆਏ ਨੂੰ ਦੇਗ ਪੱਕੀ, ਚੜ੍ਹ ਕੇ ਆਏ ਨੂੰ ਤੇਗ ਪੱਕੀ। ਅਸੀਂ ਤੇਗ ਰੱਖਦੇ ਹਾਂ ਆਪਣੇ ਕੋਲ, ਇਹ ਕਿਸੇ ਨੂੰ ਡਰਾਉਣ ਲਈ ਨਹੀਂ, ਕਿਸੇ ਨੂੰ ਡਰਾਉਣ ਲਈ ਨਹੀਂ। ਇੱਕ ਮਹਾਰਾਜ ਨੇ ਸਾਨੂੰ ਸ਼ਸਤਰ ਬਖਸ਼ਿਆ ਹੈ ਆਪਣੀ ਰੱਖਿਆ ਲਈ ਜਾਂ ਫਿਰ ਜੋ ਗਰੀਬ ਮਜ਼ਲੂਮ ਹੈ, ਜਿਨ੍ਹਾਂ ਤੇ ਅੱਤਿਆਚਾਰ ਹੁੰਦਾ ਹੈ, ਉਹਨਾਂ ਦੀ ਰਾਖੀ ਲਈ। ਸੋ ਇੰਨੀਆਂ ਕੁ ਬੇਨਤੀਆਂ ਮੈਂ ਕਰਦਾ ਹਾਂ, ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Akaal ਮੂਵੀ ਹੈਗੀ ਤੇ ਬਹੁਤ ਵਧੀਆ ਜੀ। ਉਹਨਾਂ ਨੇ ਜਿਹੜੇ ਕਿਰਦਾਰ ਅਪਣਾਏ ਨੇ, ਉਹ ਵੀ ਬਹੁਤ ਵਧੀਆ ਨੇ। ਇਤਰਾਜ਼ਯੋਗ ਇਸ ਦੇ ਵਿੱਚ ਕੁਝ ਨਹੀਂ ਹੈਗਾ। ਬਟ ਸਾਡੇ ਮਤਲਬ ਮਨ ਦੀ ਰੀਝ ਇੰਨੀ ਕੁ ਆ ਕਿ ਜਿਹੜੀ ਕੁੜੀਆਂ ਨੇ ਮਤਲਬ ਉਹਦੇ ਵਿੱਚ ਆਪਣੇ ਰੋਲ ਦਿੱਤੇ ਨੇ, ਦਮਾਲੇ ਵਾਲੀ ਕੁੜੀਆਂ ਨੇ ਸਪੈਸ਼ਲੀ, ਅਤੇ ਜਿਨ੍ਹਾਂ ਦੇ ਉਹ ਜਿਹੜੇ ਉਹ ਰੋਲ ਨਿਭਾ ਰਹੀਆਂ ਨੇ ਫਿਲਮ 'ਚ, ਉਹ ਅਸਲ ਜ਼ਿੰਦਗੀ 'ਚ ਵੀ ਕਰਨ। ਜ਼ਰੂਰੀ ਨਹੀਂ ਕਿਸੇ ਫਿਲਮ ਤੱਕ ਸੀਮਿਤ ਨਾ ਰਹਿਣ, ਲੋਕਾਂ ਨੂੰ ਦਿਖਾਵੇ ਵਾਸਤੇ ਸੀਮਿਤ ਨਾ ਰਹਿਣ, ਅਸਲ ਜ਼ਿੰਦਗੀ 'ਚ ਵੀ ਉੱਦਾਂ ਦੀਆਂ ਬਣਨ ਨਾ, ਸ਼ਸਤਰਧਾਰੀ ਹੋਣ, ਨਾਚ ਗਾਣਾ ਛੱਡ ਕੇ ਸ਼ਸਤਰਧਾਰੀ ਸ਼ਸਤਰਾਂ ਨਾਲ ਖੇਡਣ ਨਾ। ਨਾਚ ਖੰਡੇ ਉਹਨਾਂ ਨੇ ਕਹਿ ਦਿੱਤਾ ਤੇ ਖਾਲਸਾ ਨੱਚਦਾ ਹੀ ਖੰਡੇ ਦੀ ਧਾਰ 'ਤੇ ਆ, ਤੁਸੀਂ ਰੀਲਾਂ 'ਤੇ ਨੱਚਦੇ ਹੋ, ਇਹ ਚੀਜ਼ ਗਲਤ ਹੈ। ਜਿਹੜੀ ਚੀਜ਼ ਤੁਸੀਂ ਆਪਣੀ ਫਿਲਮ 'ਚ ਅਪਣਾ ਰਹੇ ਹੋ ਨਾ, ਉਹ ਰਿਐਲਿਟੀ 'ਚ ਵੀ ਅਪਣਾਓ।
ਤੇ ਫਿਲਮ 'ਚ ਇੱਕ ਡਾਇਲੋਗ ਹੈ ਵੀ ਜੇ ਨਾਮ ਪਿੱਛੇ ਸਿੰਘ ਕੌਰ ਲੱਗਿਆ ਤਾਂ ਫਿਰ ਕਿੰਤੂ ਪਰੰਤੂ ਨਹੀਂ ਹੁੰਦੀ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਛਕਾਇਆ, ਹੁਣ ਅੱਜ ਦੇ ਸਮੇਂ 'ਚ ਵੀ ਅੰਮ੍ਰਿਤ ਛਕਾਇਆ ਜਾਂਦਾ, ਸਿੰਘਣੀਆਂ ਨੂੰ ਵੀ ਅਤੇ ਸਿੰਘਾਂ ਨੂੰ ਵੀ ਖੰਡੇ ਦੀ ਪੌਲ ਪਿਲਾਈ ਜਾਂਦੀ, ਦੋਨਾਂ 'ਚ ਕੋਈ ਅੰਤਰ ਨਹੀਂ ਕੀਤਾ ਜਾਂਦਾ। ਫਿਰ ਅੱਜ ਦੇ ਟਾਈਮ 'ਚ ਆਪਣੇ ਮਤਲਬ ਕੁੜੀਆਂ ਦੀ ਇੱਕ ਮੈਂਟੈਲਿਟੀ ਬਣ ਗਈ ਆ ਕਿ ਜਿਹੜੀ ਚੀਜ਼ ਸਿੰਘ ਕਰਦੇ ਨੇ, ਉਹ ਸਿੰਘਣੀਆਂ ਨਹੀਂ ਕਰ ਸਕਦੀਆਂ। ਹੁਣ ਕਈ ਸਾਡੇ ਨਾਲ ਹੀ ਕਿੰਤੂ ਪਰੰਤੂ ਕਰਦੇ ਆ, ਤੁਸੀਂ ਦਸਤਾਰ ਸਜਾਈ ਹੈ ਜੀ, ਤੁਸੀਂ ਬਾਣਾ ਪਾਇਆ। ਬਈ ਕਿਉਂ? ਜੇ ਉਹ ਸਾਡੇ ਭਰਾ ਨੇ, ਉਹ ਬਾਣਾ ਪਾ ਸਕਦੇ ਨੇ, ਅਸੀਂ ਨਹੀਂ ਪਾ ਸਕਦੇ? ਅਸੀਂ ਨਹੀਂ ਦਮਾਲੇ ਸਜਾ ਸਕਦੀਆਂ ਹੈਗੀਆਂ? ਅਤੇ ਸਾਡੇ 'ਤੇ ਇਹ ਕਿੰਤੂ ਪਰੰਤੂ ਕਰਦੇ, ਐਡੇ ਸ਼ਸਤਰ ਪਾਏ ਨੇ, ਕਿਉਂ ਪਾਏ ਤੁਸੀਂ, ਕੁੜੀਆਂ ਵਾ ਜੀ, ਅੱਗੇ ਵਿਆਹ ਹੋਣੇ ਤੁਹਾਡੇ। ਇਹ ਚੀਜ਼ਾਂ ਸਭ ਤੋਂ ਵੱਡੀ ਗਲਤੀ ਆ ਇਹਨਾਂ ਦੀ ਆਹੀ ਆ, ਕਿਉਂਕਿ ਆਉਣ ਵਾਲਾ ਸਮਾਂ ਬਹੁਤ ਮਾੜਾ, ਕਲਯੁੱਗ ਹੈ। ਹਮੇਸ਼ਾ ਸਾਡੇ ਨਾਲ ਸਿੰਘ ਨਹੀਂ ਰਹਿਣਗੇ ਸਾਨੂੰ ਬਚਾਉਣ ਵਾਸਤੇ, ਸਾਡੇ ਲਈ ਅਸੀਂ ਆਪਣੇ ਲਈ ਖੁਦ ਖੜਨਾ ਪਏਗਾ। ਜੇ ਅਸੀਂ ਸ਼ਸਤਰਧਾਰੀ ਹੋਵਾਂਗੇ ਤਾਂ ਹੀ ਅਸੀਂ ਆਪਣਾ ਬਚਾਅ ਕਰ ਪਾਵਾਂਗੇ, ਵਰਨਾ ਤੇ ਆਪਾਂ ਲੋਕਾਂ 'ਤੇ ਡਿਪੈਂਡ ਹੋ ਕੇ ਹੀ ਰਹਿ ਜਾਂਗੇ।
ਔਰਤ ਦੇ ਕਿਰਦਾਰ ਨੂੰ ਫਿਲਮ 'ਚ ਬਹੁਤ ਤਾਕਤਵਰ ਵੀ ਦਿਖਾਇਆ, ਜਿਵੇਂ ਅੱਜ ਕੱਲ੍ਹ ਕੁੜੀਆਂ ਨਾਲ ਬਹੁਤ ਜ਼ਿਆਦਾ ਰੇਪ ਹੋਣੇ, ਤੇ ਤੁਹਾਨੂੰ ਕੀ ਲੱਗਦਾ ਵੀ ਇਸ ਕਿਰਦਾਰ 'ਚ ਔਰਤ ਨੂੰ ਵੀ ਹੁਣ ਤਾਕਤ, ਹੁਣ ਫਿਲਮ ਦੇਖ ਕੇ ਬਦਲਣਾ ਚਾਹੀਦਾ ਆਪਣੀ ਸੋਚ ਨੂੰ?
ਬਦਲਣਾ ਚਾਹੀਦਾ, ਕਿਉਂਕਿ ਹੁਣ ਦੇਖੋ ਅੱਜ ਕੱਲ੍ਹ ਜਿੰਨੇ ਕੇਸਿਸ ਰੇਪ ਦੇ ਆ ਰਹੇ ਨੇ, ਕਿਤੇ ਨਾ ਕਿਤੇ ਕੁੜੀਆਂ ਦੀ ਵੀ ਗਲਤੀ ਹੈ। ਹਮੇਸ਼ਾ ਮੁੰਡਾ ਗਲਤ ਨਹੀਂ ਹੁੰਦਾ, ਕੁੜੀਆਂ ਵੀ ਉਨੀ ਬਰਾਬਰ ਦੀਆਂ ਹੱਕਦਾਰ ਹੁੰਦੀਆਂ ਨੇ। ਹੁਣ ਅੱਜ ਕੱਲ੍ਹ ਕੁੜੀਆਂ ਦੇ ਕਿੰਨੇ ਆ ਰਹੇ ਨੇ ਕਿ ਕਤਲ ਕਰ ਦਿੰਦੀਆਂ ਨੇ, ਇਹ ਕਰ ਦਿੰਦੀਆਂ ਨੇ। ਕੁੜੀਆਂ ਨੂੰ ਨਾ ਅੱਜ ਕੱਲ੍ਹ ਜ਼ਿਆਦਾ ਤਾਕਤ ਮਿਲ ਗਈ ਆ, ਆਪਣੇ ਆਪ ਨੂੰ ਓਵਰ ਸਮਝਣ ਲੱਗ ਗਈਆਂ ਨੇ। ਇੰਨੀ ਗੱਲ ਆ, ਜਦ ਰੇਪ ਹੁੰਦੇ ਨੇ ਉਦੋਂ ਕਿਉਂ ਨਹੀਂ ਬੋਲਦੀਆਂ ਹੈਗੀਆਂ? ਉਦੋਂ ਰੋ ਕੇ ਘਰੇ ਬਹਿ ਜਾਂਦੀਆਂ ਨੇ। ਉਦੋਂ ਚੱਕਣ ਨਾ ਸ਼ਸਤਰ, ਉਦੋਂ ਮਾਰਨ ਅਗਲੇ ਨੂੰ, ਉਦੋਂ ਤੇ ਕੁਝ ਬੋਲਦੀਆਂ ਨਹੀਂ ਹੈਗੀਆਂ, ਉਦੋਂ ਤੇ ਰੋ ਕੇ ਘਰੇ ਬਹਿ ਜਾਂਦੀਆਂ ਵੀ ਸਾਡੇ ਨਾਲ ਜੀ ਗਲਤ ਹੋਇਆ, ਸਾਨੂੰ ਇਨਸਾਫ ਚਾਹੀਦਾ। ਉਦੋਂ ਸ਼ਸਤਰ ਚੱਕੇ ਹੁਣ ਕਿਹੜਾ ਹੱਥ ਪਾ ਜਾਊਗਾ ਸਾਨੂੰ? ਅਸੀਂ ਸ਼ਸਤਰ ਪਾਏ ਨੇ, ਕਿਸੇ ਦੀ ਮਜਾਲ ਨਹੀਂ ਹੈਗੀ ਅੱਖ ਚੱਕ ਕੇ ਵੇਖ ਲੇ।